ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਟਾਈਮ ਹੋ ਰਿਹਾ ਜੀ ਸ਼ਾਮ ਦੇ 5:45 ਹੋ ਗਏ ਤੇ ਆਪਾਂ ਬਸ ਗਏ ਹੋਏ ਸੀਗੇ ਸਵੇਰ ਦੇ, ਹਨਾ। ਆਪਾਂ ਗਏ ਸੀਗੇ 10-11 ਵਜੇ ਮੋਹਾਲੀ ਪਾਪਾ ਜੀ ਨੂੰ ਦਵਾਈ ਦਵਾਉਣ। ਪਾਪਾ ਜੀ ਨੂੰ ਦਵਾਈ ਤਾਂ ਮਿਲ ਗਈ ਤੇ ਬਸ ਆਪਾਂ ਕੰਟੀਨ 'ਚ ਵੀ ਗਏ ਸੀਗੇ। ਕੰਟੀਨ ਖੁੱਲ੍ਹੀ ਨਹੀਂ ਸੀਗੀ ਕਿਉਂਕਿ ਅੱਜ ਸਾਲ ਦਾ ਦਸੰਬਰ ਦਾ ਲਾਸਟ ਦਿਨ ਹੈ, 31 ਦਸੰਬਰ ਹੈ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਸਾਲ ਦੇ ਵਿੱਚ, ਹਨਾ। ਇਹ ਆਪਣੀ ਦਸੰਬਰ ਦੀ ਲਾਸਟ ਵੀਡੀਓ ਹੈ, 31 ਦਸੰਬਰ। ਰੱਬ ਅੱਗੇ ਅਰਦਾਸ ਕਰਦੇ ਹਾਂ, ਜਿਹੜਾ ਆਉਣ ਵਾਲਾ ਨਵਾਂ ਸਾਲ ਹੈ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਤੁਸੀਂ ਆਪਣੇ ਪਰਿਵਾਰ ਵਿੱਚੋਂ ਹਮੇਸ਼ਾ ਹੱਸਦੇ ਵਸਦੇ ਰਹੋ, ਖੁਸ਼ ਰਹੋ। ਵਾਹਿਗੁਰੂ ਤੁਹਾਨੂੰ ਤਰੱਕੀਆਂ ਦੇਵੇ, ਵੱਧ ਤੋਂ ਵੱਧ ਖੁਸ਼ੀਆਂ ਦੇਵੇ, ਹਨਾ। ਤੇ ਬਸ ਹੁਣ ਆਪਾਂ ਲੱਗੇ ਜੀ ਰਸੋਈ 'ਚ, ਰੋਟੀ ਪਾਣੀ ਦੇ ਨੇੜੇ ਲੱਗੀਏ। ਆ ਕੇ ਜੀ ਇੱਕ ਵਾਰੀ ਕੱਪੜੇ ਚੇਂਜ ਕਰਕੇ ਨਾ ਠੰਡ ਜਿਹੀ ਚੜ੍ਹ ਜਾਂਦੀ ਹੈ। ਇਹ ਟੋਪੀ ਨਾ ਮੇਰੀ ਚਾਚੀ ਜੀ ਨੇ ਬੁਣੀ ਸੀਗੀ, ਆਹ ਫੁੱਲ ਲਾਇਆ ਸੀਗਾ। ਜਿਹੜੀ ਮੇਰੀ ਉਹ ਪਿੰਕ ਜਿਹੀ ਕੋਟੀ ਹੈ, ਪਿੰਕ ਜਿਹੀ ਜੈਕਟ ਹੈ ਨਾ, ਪਹਿਲਾਂ ਉਹ ਕਿਸੇ ਹੋਰ ਸਟਾਈਲ ਨਾਲ ਬਣਾਈ ਹੋਈ ਸੀਗੀ, ਉਹ ਚਾਵਲੇ ਜਿਹੇ ਟਾਈਪ ਸੀਗੀ, ਪਰ ਉਹਦੇ ਵਿੱਚ ਠੰਡ ਵਗੈਰਾ ਨਹੀਂ ਰੁਕਦੀ ਸੀਗੀ। ਫਿਰ ਮੈਂ ਤੜਵਾ ਕੇ ਦੂਜੀ ਤਰ੍ਹਾਂ ਬਣਵਾਤੀ ਸੀਗੀ। ਬਸ ਆ ਕੇ ਚਾਹ ਪਾਣੀ ਵਗੈਰਾ ਪੀਤਾ, ਮੱਝਾਂ ਨੂੰ ਪਾਣੀ ਪਿਲਾ ਕੇ ਆਏ, ਸਰਦਾਰ ਜੀ ਨੂੰ ਟੋਕਾ ਕਰਿਆ। ਬਸ ਆਪਾਂ ਮੱਥਾ ਟੇਕ ਕੇ ਆਏ ਸੀਗੇ ਤੇ ਕੱਪੜੇ ਵਗੈਰਾ ਅੱਜ ਧੋਤੇ ਨਹੀਂ ਹੈਗੇ। ਸਵੇਰੇ ਆਪਾਂ ਨੇ ਸਬਜ਼ੀ ਬਣਾਈ ਸੀਗੀ ਆਲੂ ਮਟਰ ਦੀ। ਊਧਮ ਦੀ ਜਿੱਦ ਸੀਗੀ ਵੀ ਮੈਨੂੰ ਆਲੂ ਛੋਲੇ ਦੀ ਸਬਜ਼ੀ ਬਣਾ ਕੇ ਦਿਓ, ਹਨਾ। ਮੈਂ ਰਾਤੀ ਛੋਲੇ ਭਿਉਣੇ ਭੁੱਲ ਗਈ, ਫਿਰ ਮੈਂ ਕਿਹਾ ਕੋਈ ਗੱਲ ਨਹੀਂ ਵੀ ਤੈਨੂੰ ਕੱਲ੍ਹ ਬਣਾ ਕੇ ਦੇ ਦੂੰਗੀ, ਹਨਾ। ਤੇ ਹੁਣ ਆਪਾਂ ਨੇ ਛੋਲੇ ਭਿਉਂ ਤੇ ਜੀ ਇੱਧਰ। ਇੱਧਰ ਕੁੱਕਰ ਦੇ ਵਿੱਚ ਪਈ ਹੈ ਆਪਣੀ ਆਲੂ ਮਟਰਾਂ ਦੀ ਸਬਜ਼ੀ।
ਓਕੇ, ਡਬਲਯੂ ਡਬਲਯੂ ਬੋਲ ਰਹੀ ਸੀ।
ਕਿਆ ਲਾਣਾ ਹੈ?
ਪ੍ਰੈਸਿੰਗ ਲਾਣੀ ਹੈ। ਅੰਡਰਟੇਕਰ ਕੀ ਹੈ ਨਾ?
ਕੱਪੜੇ ਨਹੀਂ ਸੁੱਕ ਰਹੇ ਜੀ 2 ਦਿਨਾਂ ਤੋਂ, ਨਾ ਧੁੱਪ ਚੜ੍ਹ ਰਹੀ ਹੈ ਨਾ ਕੁਛ, ਹਨਾ। ਕੱਪੜੇ ਗਿੱਲੇ ਪਏ ਹੈ ਤੇ ਕੱਪੜੇ ਗਿੱਲੇ ਹੋਰ ਨਾ ਕਰੋ। ਤੇ ਆਪਣਾ ਅਚਾਰ ਮੰਜੀ ਤੇ ਪਾਇਆ ਹੋਇਆ ਸੁੱਕਣਾ, ਅਚਾਰ ਵੀ ਨਹੀਂ ਸੁੱਕ ਰਿਹਾ ਹੈਗਾ। ਮਾਰੋ ਫੂਕਾਂ ਬੈਠ ਬੈਠ ਕੇ, ਫੂਕਾਂ ਮਾਰ ਮਾਰ ਕੇ ਸੁਕਾਓ ਕੱਪੜੇ। ਲੋ ਵੀ ਮੈਂ ਲੱਗੀ ਹਾਂ ਰੋਟੀ ਬਣਾਉਣ, ਠੀਕ ਹੈ। ਗਰਮ ਗਰਮ ਪੱਕਦੀ ਪੱਕਦੀ ਆ ਕੇ ਬੈਠ ਕੇ ਫਟਾਫਟ ਖਾ ਲਓ, ਕਿਉਂਕਿ ਠੰਡ ਮੈਨੂੰ ਵੀ ਚੜ੍ਹ ਰਹੀ ਹੈ। ਫਟਾਫਟ ਸਾਰੇ ਆਪਣੀ ਆਪਣੀ ਰਜਾਈਆਂ ਵੜੋ। ਲੋ ਜੀ, ਸਬਜ਼ੀ ਗਰਮ ਕਰ ਦਈਏ, ਐਨੇ ਸਬਜ਼ੀ ਗਰਮ ਹੋਊਗੀ, ਬਸ ਇਹਨੇ ਦੁੱਧ ਦਾ ਕੰਮ ਕਰ ਲੈਣਾ ਮੈਂ। ਦੁੱਧ ਤੋਂ ਕਰੀਮ ਤਾਰ ਲਈ, ਕੱਲ੍ਹ ਨੂੰ ਜਮਾਉਂਗੀ, ਅੱਜ ਨਹੀਂ ਜਮਾਉਂਦੀ ਹੈਗੀ।
ਅਸੀਂ ਪਰਾਂਠੇ ਬਣਾ ਕੇ ਨਾਲ ਹਨਾ, ਤੇ ਨਾਲ ਜਿਹੜਾ ਆਪਾਂ ਨੇ ਕੱਲ ਅਚਾਰ ਬਣਾਇਆ ਸੀਗਾ, ਉਹ ਨਾਲ ਲੈ ਗਏ ਸੀਗੇ। ਬਹੁਤ ਟੇਸਟੀ ਲੱਗਿਆ। ਬਾਹਰ ਜਾ ਕੇ ਤਾਂ ਕੋਈ ਵੀ ਚੀਜ਼ ਹੈ ਨਾ, ਚਾਹੇ ਪਰਾਂਠੇ ਹੋਣ, ਚਾਹੇ ਸਿੰਪਲ ਰੋਟੀ ਹੋਵੇ ਹਨਾ, ਅਚਾਰ ਨਾਲ ਬਹੁਤ ਟੇਸਟੀ ਲੱਗਦੀ ਹੈ। ਸਗੋਂ ਸਰਦਾਰ ਜੀ ਹੋਰ ਮੰਗਣ ਪਰਾਂਠੇ ਹਨਾ, ਕਹਿੰਦੇ ਹੋਰ ਰੋਟੀ ਦੇ ਦਿਓ ਵੀ ਅਚਾਰ ਸਵਾਦ ਲੱਗ ਰਿਹਾ। ਮੈਂ ਕਿਹਾ ਬਸ ਹੁਣ ਇੰਨੀ ਕੁ ਰੋਟੀ ਸੀਗੀ, 10 ਰੋਟੀਆਂ ਲੈ ਕੇ ਗਈ ਸੀਗੀ।
ਚੱਲ।
ਪਰ ਜਦੋਂ ਅਸੀਂ ਕੰਟੀਨ ਦੇ ਮੂਹਰੇ ਗਏ ਨਾ, ਜਦੋਂ ਸਾਨੂੰ ਕਿਹਾ ਉਹਨਾਂ ਨੇ ਵੀ ਅੱਜ ਨਹੀਂ ਤੁਹਾਨੂੰ ਸਮਾਨ ਮਿਲਣਾ, ਬੜਾ ਮਨ ਸੈਡ ਹੋ ਗਿਆ ਵੀ ਅਸੀਂ ਤਾਂ, ਮੈਂ ਤੇ ਉਦੋਂ ਤਾਂ ਤਾਂ ਹੀ ਗਏ ਸੀਗੇ। ਵੈਸੇ ਸਾਡੀ ਜਾਣ ਦੀ ਸਲਾਹ ਨਹੀਂ ਸੀਗੀ। ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਚਲ ਅਸੀਂ ਵੀ ਚਲੇ ਜਾਂਦੇ ਹਾਂ ਹਨਾ, ਵੀ ਫੇਰ ਐਡੀ ਦੂਰ ਤੇਲ ਫੂਕ ਕੇ ਕਿਹੜਾ ਜਾਊਗਾ ਦੁਬਾਰਾ ਸਪੈਸ਼ਲ। ਪਰ ਹੁਣ ਨਵੇਂ ਸਾਲ ਦੇ ਵਿੱਚ ਜਾਣਾ ਪਊਗਾ। ਇਹ ਮਹੀਨੇ ਦਾ ਆਪਣਾ ਸਮਾਨ ਐਦਾਂ ਹੀ ਵਿਅਰਥ ਗਿਆ ਕਿਉਂਕਿ ਆਪਾਂ ਲੈ ਕੇ ਨਹੀਂ ਆਏ ਪਿਛਲੇ ਮਹੀਨੇ, ਤਾਂ ਕਰਕੇ।
ਸੋਨੀ ਭਾਵਾ ਹਨਾ। ਪਹਿਲਾਂ ਆਈ ਕਹਿੰਦੀ ਟੈਨਿਸ ਕੋਰਟ ਦਾ।
ਚਲੋ ਕੋਈ ਨਹੀਂ, ਹੁਣ ਅਗਲੇ ਸਾਲ 'ਚ ਲੈ ਕੇ ਆਵਾਂਗੇ। ਪਹਿਲਾਂ ਸਵੇਰੇ ਫਟਾਫਟ ਸਾਰਿਆਂ ਨੂੰ ਰੋਟੀ ਖਵਾਈ, ਪਰਾਂਠੇ ਬਣਾ ਬਣਾ ਕੇ ਖਿਲਾਏ, ਸਬਜ਼ੀ ਸੁਬਜ਼ੀ ਬਣਾਈ। ਅਸੀਂ ਗਏ ਘਰ ਤੋਂ 11 ਕੁ ਵਜੇ। ਨਵਾਂ ਸਾਲ ਸੱਜਣਾ ਬਸ ਤੇਰੇ ਨਾਲ ਮਨਾਵਾਂ ਮੈਂ, ਸੱਜਣਾ ਬਸ ਤੇਰੇ ਨਾਲ ਮਨਾਵਾਂ ਮੈਂ। ਲੋ ਜੀ, ਤੇ ਧਾਰ ਕੱਢਣ ਵਾਸਤੇ ਬਾਲਟੀ 'ਚ ਪਾਣੀ ਪਾ ਦਿੱਤਾ, ਗਰਮ ਪਾਣੀ। ਦੁੱਧ ਨੂੰ ਕੱਢਦੀ ਹਾਂ ਜੱਗ ਦੇ ਵਿੱਚ ਤੇ ਕੁਛ ਜਮਾ ਲਈ ਏਦਾਂ ਹੀ। ਬੜੇ ਖੁਸ਼ ਹੋ ਰਹੇ ਹੈ, ਕੀ ਗੱਲ ਹੋ ਗਈ? ਨਵਾਂ ਸਾਲ ਸੱਜਣਾ।
ਉੱਧਰ ਦੇਖੀ।
ਥੋੜਾ ਗਰਮ ਪਾਣੀ।
ਉਹ ਆ ਗਿਆ। ਗਿਆ।
ਖੜ ਜਾ।
ਰੋਟੀ ਸਬਜ਼ੀ ਚਾਰ।
ਲੋ ਜੀ, ਸਬਜ਼ੀ ਆਪਾਂ ਨੇ ਗਰਮ ਧਰ ਲਈ ਤੇ ਹੁਣ ਬਣਾਈਏ ਆਪਾਂ ਰੋਟੀ।
ਦਾਲ ਪੇੜੀ।
ਦਾਲ ਪੇੜੇ ਨਹੀਂ, ਰੋਟੀ ਬਣ ਰਹੀ ਹੈ, ਖਾਓ ਫਟਾਫਟ। ਹਜੇ ਕਿਹੜੇ ਮੈਸ ਨੇ ਮਿਲ ਜਾਣਾ ਹੈ? ਹਜੇ ਹੁਣ ਤਾਂ ਅੰਦਰ ਬੰਨੀ ਹੈ।
ਮਿਲ ਜੇਗੀ।
ਨਹੀਂ ਮਿਲਦੀ। ਆ ਇੱਧਰ ਨੂੰ ਨਾ ਜਾਓ।
ਧਾਰ ਵੀ ਨਹੀਂ ਨਿਕਲੀ ਇੱਥੇ ਅੱਛਾ।
ਮੈਂ ਕੱਢਦਾ ਨਹੀਂ, ਤਾਂ ਹੀ ਤਾਂ ਕਹਿ ਰਹੀ ਹਾਂ।
ਨਹੀਂ, ਕੋਈ ਨਹੀਂ, ਮੈਂ ਕੱਢ ਲਿਆ ਬਸ ਪਾ।
ਮੰਮਾ, ਇੱਕ ਕੰਮ ਕਰਦੇ, ਮਾੜਾ ਜਿਹਾ ਕਰੇਂਗੀ?
ਹਾਂ ਪੁੱਤ, ਦੋ ਕਰਾਵਾ।
ਪਹਿਲਾਂ ਵੀ ਮੈਂ ਕਿਹਾ ਤਾਂ ਮਾੜਾ ਜਿਹਾ ਪਨੀਰ ਕੱਟ ਦੇ।
ਹਾਂ। ਹੈ?
ਕੱਟ ਦੇ।
ਕੀ ਕਰਨਾ ਹੈ ਪਨੀਰ ਦਾ?
ਬੋਲੀ।
ਪਨੀਰ ਬੋਲੀ ਰਸ।
ਇਸ ਤਰ੍ਹਾਂ ਖਾ ਲਾਂਗੇ, ਚੱਲ ਇਸ ਤਰ੍ਹਾਂ ਖਾ ਲਾਂਗੇ, ਇਸ ਤਰ੍ਹਾਂ ਖਾ ਲਾਂਗੇ।
ਹੈ? ਮੇਰੀ ਗੱਲ ਸੁਣ, ਮੈਂ ਛੋਲੇ ਭਿਉਂ ਤੇ।
ਕੱਚਾ ਪਨੀਰ, ਕੱਚਾ ਪਨੀਰ, ਕੱਚਾ ਪਨੀਰ, ਕੱਚਾ ਪਨੀਰ ਖਾ ਲਾਂਗੇ। ਬਣਾ ਦੇ।
ਠੀਕ ਹੈ, ਕੋਈ ਨਹੀਂ, ਬਣਾ ਦਵਾਂ, ਪਹਿਲਾਂ ਰੋਟੀ ਖਾ ਲਾ, ਠੀਕ ਹੈ?
ਉਰੇ ਬਹਿ ਜਾ, ਸਵੇਰ ਮੰਗੋ ਆ ਜਾ ਬਸ ਫਿਰ। ਬਾਪੂ ਜੀ ਨੂੰ ਵੀ ਕਹਿ ਦੇ, ਬਾਪੂ ਜੀ ਅੱਜ ਰੋਟੀ ਖਾ ਲੈ ਕਹਿੰਦੇ।
ਬੜੇ ਪੈਸੇ ਆ ਬਾਪੂ ਦੇ ਕੋਲ। ਪੈਸਾ ਪਤਾ ਕਿੰਨਾ ਹੈ ਬਾਪੂ ਦੇ ਕੋਲ?
ਰੱਬ ਨੇ ਠੰਡ ਇੰਨੀ ਕੁ ਕਰਤੀ, ਔਲੇ ਪਾ ਕੇ ਵੀ ਬਸ ਠੱਠ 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 ਹੋਈ ਪਈ ਹੈ। ਬਾਹਰ ਨਿਕਲਣ ਨੂੰ ਤਾਂ ਜੀ ਨਹੀਂ ਕਰਦਾ, ਜੀ ਕਰਦਾ ਬਸ ਅੰਦਰ ਰਜਾਈ 'ਚ ਲੁੱਕ ਕੇ ਬੈਠੇ ਰਹੀਏ। ਕਿੰਨੇ ਦਿਨ ਹੋ ਗਏ ਜਿੱਦਾਂ ਦਾ ਮੀਂਹ ਪਿਆ ਧੁੱਪੇ ਨਹੀਂ ਨਿਕਲੀ ਹੈਗੀ। ਬਸ ਇੱਕ ਦਿਨ ਨਿਕਲੀ ਸੀਗੀ ਥੋੜੀ ਜਿਹੀ, ਮੁੜ ਕੇ ਧੁੱਪ ਨੇ ਨਿਕਲਣ ਦਾ ਨਾਮ ਨਹੀਂ ਲਿਆ ਹੈਗਾ। ਦੇਖਦੀ ਹਾਂ ਕੁਛ ਰੋਟੀ ਮੱਕੀ ਦੀ ਬਣਾ ਲੂੰਗੀ। ਪਤਾ ਕੀ ਹੈ, ਫਿਰ ਇਹ ਮੱਕੀ ਦੀ ਰੋਟੀ ਨਾ ਸਰਦਾਰ ਜੀ ਖਾਣ, ਨਾ ਉਦਮ ਖਾਵੇ, ਨਾ ਪਾਪਾ ਜੀ ਖਾਵੇ। ਮੈਨੂੰ ਕੱਲੀ ਨੂੰ ਫਿਰ ਐਂ ਹੁੰਦਾ ਵੀ ਕਿਹੜਾ ਬਣਾਊਗਾ। ਪਾਪਾ ਜੀ ਤਾਂ ਕਹਿ ਦੇਣਗੇ ਮੈਂ ਤਾਂ ਬੇਸਣ ਦੀ ਰੋਟੀ ਖਾਣੀ, ਮੱਕੀ 'ਚ ਸ਼ੂਗਰ ਹੁੰਦਾ ਹੈ। ਸਰਦਾਰ ਜੀ ਕਦੇ ਬਸ ਖਾ ਲਈ, ਨਹੀਂ ਤਾਂ ਗਜਰੇਲਾ ਬਣਾਇਆ ਹੋਇਆ, ਸਵੇਰ ਦਾ ਗਜਰੇਲਾ ਚੱਲਦਾ ਹੈ ਸਾਡੇ। ਸਵੇਰੇ ਕੋਈ ਨਹੀਂ ਰੋਟੀ ਖਾਂਦਾ, ਮਸਾਂ ਧੱਕੇ ਨਾਲ ਖਵਾਉਣੀ ਪੈਂਦੀ ਵੀ ਇੱਕ ਇੱਕ ਦੋ ਦੋ ਰੋਟੀ ਖਾ ਲਓ, 10 ਵਜੇ ਨੂੰ ਫੇਰ ਰੌਲਾ ਪਾ ਦੇਣਾ ਹੈ। ਬਸ ਲੈ ਮੈਂ ਉਦਮ ਨੂੰ ਤੇ ਪਾਪਾ ਜੀ ਨੂੰ ਦੇਵਾਂ ਗਰਮ ਗਰਮ ਪੱਕਦੀ ਪੱਕਦੀ ਰੋਟੀ। ਫਿਰ ਦੇਖਦੀ ਹਾਂ ਆਪਣੇ ਵਾਸਤੇ ਦੋ ਮੱਕੀ ਦੀ ਰੋਟੀ ਉਤਾਰ ਲੂੰਗੀ। ਸਬਜ਼ੀ ਤਾਂ ਗਰਮ ਹੋ ਗਈ। ਸਰਦਾਰ ਜੀ ਗਏ ਧਾਰ ਕੱਢਣ, ਉਂਗਲੀ ਦੇ ਹੋ ਗਈ ਫੁੰਸੀ, ਕਹਿੰਦੇ ਮੇਰੇ ਤੋਂ ਧਾਰ ਨਿਕਲਣੀ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ ਮੈਂ ਕੱਢ ਦਿੰਦੀ, ਕਹਿੰਦਾ ਕੋਈ ਨਹੀਂ ਮੈਂ ਕੱਢ ਲੈਂਦਾ। ਨਵਾਂ ਸਾਲ ਸੱਜਣਾ ਬਸ ਤੇਰੇ ਨਾਲ ਮਨਾਵਾਂ ਮੈਂ। ਹਜੇ ਇੱਕ ਅਚਾਰ ਹੋਰ ਪਾਣਾ ਰਹਿੰਦਾ ਜਿਹੜਾ ਸਾਲ ਤੱਕ ਖਰਾਬ ਨਹੀਂ ਹੋਣਾ ਗਾਜਰਾਂ ਦਾ, ਉਹ ਸੁਕਾ ਕੇ ਸੁੱਕਣੀਆਂ ਰੱਖੀਆਂ ਹੋਈਆਂ ਨੇ ਗਾਜਰਾਂ, ਹਜੇ ਤੱਕ ਸੁੱਕੀਆਂ ਨਹੀਂ ਹੈਗੀਆਂ ਕਿਉਂਕਿ ਧੁੱਪ ਨਿਕਲੀ ਨਹੀਂ ਹੈਗੀ, ਗਾਜਰਾਂ ਸੁੱਕੀਆਂ ਨਹੀਂ। ਆ ਤਾਂ ਸਾਡੀ ਮੰਮੀ ਵੀ, ਮੇਰੀ ਮੰਮੀ ਵੀ ਫੋਨ ਕਰ ਰਹੇ ਸੀਗੇ ਕੱਲ ਵੀ ਅਸੀਂ ਫਤਿਹਗੜ੍ਹ ਸਾਹਿਬ ਜਾਣਾ ਹੈ, ਵੀ ਤੂੰ ਆ ਜਾ। ਮੈਂ ਕਿਹਾ ਬਸ ਮੰਮੀ ਠੰਡ ਇੰਨੀ ਹੈ। ਸਗੋਂ ਆ ਗਏ ਉਹ ਜਦੋਂ ਅਸੀਂ ਆਏ ਨਾ, ਅਸੀਂ ਆਏ ਸੀਗੇ 5 ਕੁ ਵਜੇ ਆਏ ਸੀਗੇ ਅਸੀਂ, ਮੰਮੀ ਹੋਣੀ ਵੀ 5 ਕੁ ਵਜੇ ਆ ਗਏ, 5 5:30 ਮੰਮੀ ਹੁਣੇ ਆ ਗਏ ਸੀਗੇ। ਪਿੰਡ ਚੋਂ ਟਰਾਲੀ ਗਈ ਸੀਗੀ ਮੇਰੇ ਪੇਕਿਆਂ ਚੋਂ।
हाँ, मिला उसकी बारी आवाज फिर। हाँ।
ਉਹ ਮੈਂ ਰੋਟੀ ਦੇ ਦਾਂ ਪੁੱਤ? ਹੈਂ? ਉਰੇ ਬੈਠ ਕੇ ਰੋਟੀ ਖਾਈ ਗਰਮ ਗਰਮ, ਨਾਲੇ ਨੇੜੇ ਰੋਟੀ ਦੇਣੀ ਸੌਖੀ ਹੈ, ਨਾਲੇ ਥੱਲੇ ਵੀ ਖਾਣੀ ਠੀਕ ਹੈ।
साथ में जो रुकना एक बार बता कितना धरती में टोपा टिका नीचे वाला।
ਹੈ।
ਪੱਟਿਆ ਵਾ ਪਰ ਇਸਨੇ ਘਰ ਮਾਰਿਆ ਵਾ, ਬਾਹਰ ਨਹੀਂ ਆਇਆ।
हम्म।
ਰੋਡ ਤਾਂ ਨੇ ਇਸਨੇ ਉੱਕਣ ਕਰਿਆ ਵਾ, ਟੋਆ ਪੱਟ ਕੇ ਲੁਕ ਗਿਆ।
हम्म।
ਇੱਕ ਤਾਂ ਗੱਡੀ ਮਾ ਲੁਕਿਆ ਵਾ, ਜਿਸ ਜਿਸ ਗੱਡੀ ਮਾ ਉਸਨੇ ਬਾਹਰ ਜਾਣਾ ਤਾ ਤਾਂ 5 ਘੰਟੇ ਵਾਸਤੇ ਇੱਕ ਦੋ ਉਸਨੇ ਵੜ ਗਿਆ ਥਾ।
ਹੈ ਉਧਰ ਜੇ ਸਵੇਰੇ ਆਲੂ ਮਟਰਾਂ ਦੀ ਸਬਜ਼ੀ ਨਾਲ ਰੋਟੀ ਖਾ ਲਵਾਂ
ਉਹ ਫਿਰ
ਤੇ ਛੋਲੇ ਰੁਕ ਕੇ ਬਣਾ ਦੂੰਗੀ। ਭਿਉਂ ਤਾਂ ਲਏ ਮੈਂ, ਚੱਲ ਕੋਈ ਨਹੀਂ, ਫਿਰ ਐ
ਠੀਕ ਹੈ।
ਜਿਹੜੀ ਗੱਡੀ
ਆਲੂ ਮਟਰ ਪਏ ਰਹਿਣੇ ਨਹੀਂ ਆਹ।
ਠੀਕ ਹੈ।
ਮੈਂ ਉਸਨੇ ਬਾਹਰ ਘੁੰਮਣ ਲੱਭਣ ਜਾਣਾ ਤਾਂ ਉਸਨੂੰ ਵੜ ਗਿਆ ਇੱਕ।
ਹਾਂ, ਮਤਲਬ ਬਾਹਰ ਜਾਣਾ ਥਾ 5 ਘੰਟੇ ਵਾਸਤੇ, ਉਸਮੇਂ ਵੜ ਗਿਆ ਉਹ।
ਉਹ ਸਭ ਤੋਂ ਪਹਿਲਾਂ ਮਿਲਿਆ ਮੈਨੂੰ।
ਹਾਂ।
ਕੀ ਹੋ ਗਿਆ?
और फिर वो अपना पर्स लेने गया था, डिग्गी खोल के डिग्गी में ਵੜ ਗਿਆ।
ਹੂੰ।
ਉਹ ਵਾਪਸ ਬਾਹਰ ਆ ਗਿਆ ਐਂਡ ਮਾ।
ਹੂੰ। ਅੱਛਾ।
ਫੋਨ ਕਰ ਗਿਆ ਉਸਨੂੰ, ਉਹ ਬਾਹਰ ਆ ਗਿਆ।
ਹੂੰ।
ਕੀ ਹੋ ਗਿਆ? ਬੜੇ ਖੁਸ਼ ਹੋ ਰਹੇ ਪਿਓ ਪੁੱਤ ਹੈ, ਗੱਲ ਕੀ ਹੈ?
ਮੰਮਾ, ਸਬਜ਼ੀ।
ਦੇ ਦੇ। ਪਾਪਾ ਜੀ ਉਧਰ ਟੈਲੀਵਿਜ਼ਨ ਵਾ ਲੱਗਿਆ ਵਾ, ਮੈਂ ਫੋਨ ਵਾ ਲੱਗਿਆ। ਜਸਲੀਨ, ਹੋਰ ਸਬਜ਼ੀ ਲੈਣੀ ਹੈ? ਹੋਰ ਕਿੰਨੇ ਕਿੰਨੇ ਲੈਣੀ ਹੈ ਸਬਜ਼ੀ? ਉਹਦੇ ਨਾਲ ਸਵੇਰੇ ਨੱਕ ਮੋੜਦਾ ਤਾਂ ਮੈਂ ਨਹੀਂ ਖਾਂਦਾ ਆਲੂ ਮਟਰਾਂ ਨਾਲ ਰੋਟੀ, ਹਨਾ? ਫਿਰ ਹੁਣ ਸਵਾਦ ਹੀ ਬੜੀ ਹੈ। ਲਗਾਵਾਂ ਬਸ ਕਰੀਮ ਤਾਂ ਪਾ ਰਹੀ ਹਾਂ, ਉਹ ਵੀ ਕਰਨਾ ਮੈਂ ਦੁੱਧ ਰੱਖਣਾ ਵੀ ਗਰਮ।
ਕਰੀਮ।
ਲੈ ਕੱਪੜੇ ਸੁਕਾਵਾਂ ਹੀ ਉਧਰ ਲਾ ਕੇ ਉਹ ਬਲੋਰ ਜਿਹਾ। ਹੁਣ ਕੱਪੜਿਆਂ ਵੱਲ ਲਾਵਾਂ ਟਾਈਮ, ਤਾਂ ਕੱਪੜੇ ਸੁੱਕੂਗੇ। ਹਿਲਾ ਲੈਣਾ।
ਉਹ ਬੰਦ ਕਰਕੇ ਉਹਨੂੰ।
ਲੋ ਜੀ, ਰੋਟੀ ਪਾਣੀ ਦਾ ਆਪਣਾ ਨਿਬੜ ਗਿਆ ਸਾਰਾ। ਸਰਦਾਰ ਜੀ ਨੇ ਵੀ ਖਾ ਲਈ, ਉਹਨਾਂ ਨੇ ਵੀ ਖਾ ਲਈ, ਬਸ ਮੈਂ ਰਹਿ ਗਈ ਇਕੱਲੀ। ਮੈਂ ਹੁਣ ਭਾਂਡੇ ਮਾਂਜ ਕੇ ਆਰਾਮ ਨਾਲ ਬੈਠ ਕੇ ਖਾ ਲੂੰਗੀ। ਫਿਰ ਬਸ ਮੇਰੇ ਮੇਰੇ ਭਾਂਡੇ ਰਹਿ ਜਾਣੇ। ਐਨੇ ਆਪਣਾ ਹੁੰਦਾ ਇੱਧਰ ਦੁੱਧ ਗਰਮ। ਉਦਮ ਟੌਮੀ ਨਾਲ ਡੈਡੀ ਨੂੰ ਵੀ ਰੋਟੀ ਪਾਇਆ ਪੁੱਤ, ਠੀਕ ਹੈ? ਲਿਆਓ ਭਾਂਡੇ ਇੱਧਰ ਰੱਖ ਲਓ, ਲਿਆ ਕੇ। ਇੱਧਰ ਨਹੀਂ, ਇੱਧਰ ਨਹੀਂ, ਇੱਧਰ, ਇੱਧਰ, ਇੱਧਰ।
ਠੰਡਾ ਪਾਣੀ ਹੈ,
ਬਣਾਇਆ ਬੜਾ ਮਜ਼ਾ ਆਇਆ।
ਠੰਡਾ ਪਾਣੀ ਹੋ ਗਿਆ। ਉਹ ਤਾਂ ਮੈਂ ਉਹ ਰੋਟੀ ਚੱਕ ਲੈ ਟੰਮੀ ਹਰ ਜਾਰੀ ਉਹਨੂੰ ਵੀ ਪਾ ਦੇ। ਉਹ ਪਈ ਆ ਮਾਈਕ੍ਰੋਵੇਵ ਦੇ ਕੋਲ।
ਤੇਰੀ
ਬਸ ਦਹੀਂ ਦਾ ਹਰ ਉਹ ਰਹਿ ਗਿਆ।
ਤੂੰ ਤੇਰਾ ਬਾਪੂ ਜੇ
ਮਸਤੀ ਨਾ ਕਿਤੇ ਮਾਰ। ਅੱਜ ਦੋਨੇ ਬਾਪੂ ਤੇ ਇੱਕ ਸਾਥ ਟਰੈਕ ਸੂਟ ਪਾਈ ਫਿਰਦੇ। ਕਿਉਂ ਟੱਕਰਾਂ ਮਾਰਦੇ ਹੈ? ਕਿਆ ਹਾਲ ਆ ਰਿਹਾ ਟਿੱਡਾ ਜਾ। ਫੜ ਕੇ ਢਾ ਲੈ ਇਹਨੂੰ ਚੰਗੀ ਤਰ੍ਹਾਂ, ਛੱਡੀ ਨਾ ਢਾ ਕੇ। ਫੇਰ ਕਹੇਗਾ ਪਾਪਾ ਨੇ ਢਾ ਲਿਆ। ਓਏ ਮੰਮਾ, ਪਾਪਾ ਨੇ ਤਾਂ ਮੈਨੂੰ ਢਾ ਲਿਆ। ਢਾ ਲੈ, ਢਾ ਲੈ, ਛੱਡੀ ਨਾ, ਢਾ ਲੈ, ਢਾ ਲੈ, ਢਾ ਲੈ। ਹਾਏ, ਉਹ ਵੱਜਣੀ ਕੁਰਸੀ।
ਐ ਕਿਤਨਾ ਵੱਜੂ।
ਗੋਡਾ ਵੱਜਿਆ ਉਹ
ਟਾ ਟਾ ਟਾ। ਖੇਡ ਕਬੱਡੀ ਕੱਪ ਹੈਗੀ ਗੱਲ ਫਟਾਫਟ।
ਹੁਣ ਕੁੱਤੇ ਦਾ ਇਹ ਕਰਾਂ ਕਿਆ
ਕਰਦੇ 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 ਵੱਜਿਆ ਵੀ ਕੁਛ। ਲੈ ਲੈ।
ਯਾਰ।
ਦੋਨੇ ਇੱਕ ਸਾਰੇ ਟਰੈਕ ਸੂਟ ਪਾਈ ਫਿਰ ਰਹੇ ਆ। ਉਹਦਾ ਕਾਲਾ ਵੀ ਤੇਰਾ ਪਾਪਾ ਹੀ ਅਲੱਗ ਲਿਆਉਣਾ ਦਾ ਹਨਾ।
ਹਾਂ।
ਫਿਰ ਤੂੰ ਵਿੱਚ ਦੂਸਰੇ ਲੈ ਲੈ, ਤੂੰ ਕਿਹੜੇ ਪਾਪਾ ਕੋਲ ਮਿਲਾ ਕੇ ਲਏ ਕੱਪੜੇ? ਪਹਿਲਾਂ ਮਿਲਾ ਕੇ ਲੈਣੇ ਤੇ।
ਉਹ ਮੇਰਾ ਕਾਲਾ ਤੰਗ ਕਰਾ ਕੇ ਲਿਆ। ਦੇਖੀ, ਚੂਹਾ ਛੁੱਟ ਗਿਆ। ਹਟ ਜਾ ਪਹਿਲੂ ਮੋਟਾ ਚੂਹਾ।
ਫੜ ਲੈ, ਫੜ ਲੈ, ਢਾ ਲੈ ਇਹਨੂੰ ਚੰਗੀ ਤਰ੍ਹਾਂ।
ਉਹ ਦੇਖ ਤੇ ਛੱਡ ਦੇ, ਮੈਂ ਖਬਰਾਂ ਦੇਖਣੀਆਂ। ਖਬਰ ਦੇਖ ਲੈਂਦੇ ਕੋਈ ਮੋਟੇ ਚੂਹੇ। ਦੇਖੀ।
ਕਿਆ ਹੱਲ ਆ ਰਿਹਾ, ਦੇਖੀ ਦੇਖੀ, ਆਪੇ ਲਿਟੀ ਜਾ ਰਹੇ ਧੱਕੇ ਦਿਓ। ਪਾਪਾ ਤਾਂ ਹਿੱਲਿਆ ਵੀ ਨਹੀਂ ਤੇਰੇ ਤੇ, ਆਪੇ ਲਿਟਣ ਲੱਗਿਆ ਵਾ ਇਹ। ਲੈ ਉਰੇ ਗੱਦੇ ਨਾ ਗੇਰੇ ਲਿਆਣ ਕੇ, ਜਿਸ ਤਰ੍ਹਾਂ ਮਰਜ਼ੀ ਲਿਟੀ ਜਾਇਆ ਕਰੇ ਫਿਰ ਉਹਦਾ। ਪਰ ਸਮੇਂ ਫਿਰ ਗੰਦੇ ਪੈਰ ਲੈ ਲੈ ਕੇ, ਚੱਪਲਾਂ ਲੈ ਲੈ ਕੇ ਚੜੀ ਜਾਣੀ ਆ ਉੱਪਰ।
ਉਹ ਤਾਂ ਫਿਰ ਮਾਰੀ ਹੋ ਗਈ ਹੈ।
ਨਾ ਫਿਰ ਉਹ ਉਹਨਾਂ ਨੇ ਲੱਗਿਆ, ਫਿਰ ਗੱਦੇ ਖਰਾਬ ਹੋ ਜਾਣਗੇ।
ਦੇਖੀ ਦੇਖੀ ਕਿੱਧਰ ਭੁੱਲ ਰਿਹਾ ਲੱਤਾਂ।
ਲੈ ਲੈ। ਉਹ ਚਲਾਕ ਹੈ।
ਕਰ ਕਰ ਕੁੱਤ ਕਤਾਈ ਹੈ ਕਿ ਚੰਗੀ ਤਰ੍ਹਾਂ ਕਰ ਕਰ। ਕਿਉਂ ਕੱਪੜੇ ਲਵੇੜ ਰਹੇ? ਮੈਂ ਧੋਣੇ ਕੋਈ ਨਹੀਂ ਹੈ।
ਮਸ਼ੀਨ ਨੇ ਨਹੀਂ ਧੋਣੇ, ਖਰਾਬ ਹੋ ਗਿਆ। ਅੜ ਜਾ, ਜਾਣ ਦੇ ਅੰਦਰ।
ਮਸ਼ੀਨ ਨੇ ਕੱਪੜੇ ਨਹੀਂ ਧੋਣੇ ਹੈ, ਫਿਰ ਨਾ ਰੋਲਾ ਪਾਇਓ।
ਜਾਂ ਨਾਗਣ ਮੁੰਡਾ ਚੱਲ ਰਿਹਾ, ਚਲ ਖੜਾ ਹੋ।
ਮੈਂ ਨਾਗਣ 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 ਡਾਂਸ ਹੋ ਰਿਹਾ ਹੈ।
ਚੱਲ ਮੈਂ ਤੇ ਜਾ ਰਿਹਾ ਅੰਦਰ। ਉਹ ਰਹਿਣ ਤੇ ਬਸ ਹਲੇ। ਚੱਲ ਖਬਰਾਂ ਦੇਖ।
ਖਾਣ ਦੇ।